ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਡਿਜ਼ਾਈਨ ਲੈ ਕੇ ਆਏ ਹਾਂ, ਜਿਹੜੇ ਕਿ ਹਾਫ ਟੂ ਹਾਫ ਘੱਟ ਰੇਟ ਦੇ, ਜਿਨ੍ਹਾਂ ਦੇ ਵਿੱਚ ਹਾਫ ਡਿਸਕਾਊਂਟ ਦਿੱਤਾ ਜਾਊਗਾ। ਯਾਨੀ ਕਿ ਇਹ ਜਿਵੇਂ Georgette ਦੇ ਸੂਟ ਨੇ, ਢਾਈ ਮੀਟਰ ਸ਼ਰਟ ਆ, ਢਾਈ ਮੀਟਰ ਇਹਦੇ ਨਾਲ ਪਲੇਨ ਬਾਟਮ ਆ, ਛੇ ਸੌ ਪੰਜਾਹ ਰੁਪਏ ਦੇ ਸਿਰਫ ਸੂਟ ਹੋਊਗਾ ਔਰ ਦੁਪੱਟਾ ਵੀ ਨਾਲ ਰੈਡੀ ਕੀਤਾ ਹੋਇਆ, ਫੁੱਲ ਢਾਈ ਮੀਟਰ ਦਾ ਦੁਪੱਟਾ ਔਰ ਉੱਪਰ ਦੁਪੱਟੇ ਤੇ ਸੂਟ ਨਾਲ ਦੇ ਪੈਚ ਲਾ ਕੇ ਲੇਸ ਵਰਕ ਕੀਤਾ ਗਿਆ। ਇਹ ਸੂਟ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ, ਬਟ ਇਹ ਸੈਮੀ Georgette ਹੁੰਦੀ ਆ, ਬਹੁਤ ਪਿਆਰੀ ਸੋ Georgette ਹੁੰਦੀ ਆ, ਪ੍ਰਿੰਟ ਬਹੁਤ ਸੋਹਣੇ ਹੁੰਦੇ ਨੇ। ਡਾਰਕ ਸੂਟਾਂ ਨੂੰ ਲੈਸ ਲਾ ਕੇ ਸਟਿਚ ਕਰੀਏ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ। ਇਹਦੇ ਵਿੱਚ ਹੋਰ ਵੀ ਕਾਫੀ ਕਲਰ ਆਪਣੇ ਕੋਲ ਅਵੇਲੇਬਲ ਹੈਗੇ ਨੇ, ਡਿਜ਼ਾਈਨ ਅਵੇਲੇਬਲ ਹੈਗੇ ਨੇ, ਇਹਨਾਂ ਚੋਂ ਪਸੰਦ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਦੂਸਰਾ ਡਿਜ਼ਾਈਨ ਹੈ ਜੀ ਬਰੋਕਟ ਦੇ ਵਿੱਚ। ਬਰੋਕਟ ਦਾ ਬਹੁਤ ਟ੍ਰੈਂਡ ਆ ਔਰ ਕਾਫੀ ਬਰੋਕਟ ਕੋਸਟਲੀ ਆਉਂਦੀ ਆ, ਕਿਉਂਕਿ ਬਰੋਕਟ ਹਮੇਸ਼ਾ ਕੋਸਟਲੀ ਹੁੰਦੀ ਆ। ਆਪਾਂ ਇਹ ਸਤਾਰਾਂ ਅਠਾਰਾਂ ਸੌ ਦਾ ਜਿਹੜਾ ਸੂਟ ਆਉਂਦਾ ਹੈ, ਉਹਨੂੰ ਅੱਜ ਘੱਟ ਰੇਟ ਦੇ ਵਿੱਚ ਦੇ ਰਹੇ ਹਾਂ। ਨੌ ਸੌ ਨੱਬੇ ਰੁਪਏ ਦਾ ਸਿਰਫ ਸੂਟ ਹੋਊਗਾ। ਸ਼ਰਟ ਬਰੋਕਟ ਦੀ ਆ, ਪਲੇਨ ਇਹਦੇ ਨਾਲ ਬਾਟਮ ਆਏਗੀ ਤੇ ਨਾਲ ਦੁਪੱਟਾ ਆਏਗਾ ਜੀ। ਤੁਸੀਂ ਆਰਡਰ ਕਰ ਲਈ WhatsApp ਤੇ ਮੈਸੇਜ ਕਰਕੇ ਲੈ ਸਕਦੇ।